ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ੍ਹ ਦਾ ਇੱਥੇ ਰੁਕਿਆ ਵਾ, ਕੱਲ੍ਹ ਆਇਆ ਨਹੀਂ ਲੋਡ, ਅੱਜ ਵੀ ਲੋਡ ਆਇਆ ਤੇ ਸ਼ਾਮ ਨੂੰ ਚਾਰ ਵਜੇ ਚੱਕਣਾ ਟਰਾਲਾ। ਟਰਾਲਾ ਚੱਕ ਕੇ ਦੋ ਸੌ ਕਿਲੋਮੀਟਰ ਹੈ, ਫਰਾਂਸ ਨੂੰ ਚੱਲ ਜਾਣਾ। ਫਿਰ ਸੋਮਵਾਰ ਨੂੰ ਆਉਣਾ ਉਹ ਖਾਲੀ ਅੱਠ ਵਜੇ। ਹੁਣ ਇੱਥੇ ਸਾਢੇ ਛੇ ਹੋਏ ਟਾਈਮ, ਬਸ ਫਰੈਸ਼ ਫਰੁਸ਼ ਹੋ ਗਏ ਵੇ, ਸੇਵੀਆਂ ਬਣਾਈਆਂ, ਹੁਣ ਲੱਗੇ ਖਾਣ। ਤੇ ਸ਼ਾਮ ਨੂੰ ਟਰਾਲਾ ਚੱਕ ਕੇ ਫਿਰ ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਅਗਲਾ ਮਾਹੌਲ। ਨਾਲੇ ਦੂਏ ਪੋਰਟ ਪਰ ਜਾਣਾ, ਇਹ ਪੋਰਟ ਪਤਾ ਨਹੀਂ ਚੱਕਣਾ। ਜੁੜੇ ਰਹੋ ਸਫਰਾਂ ਨਾਲ। ਇੱਥੇ ਬਾਰਿਸ਼ ਲੱਗੀ ਵੀ ਕੱਲ੍ਹ ਦੀ, ਮੌਸਮ ਠੰਡਾ ਏ, ਜੈਕਟਾਂ ਜੂਕਟਾਂ ਪਵਾਤੀਆਂ। ਫਿਰ ਆਪਾਂ ਚੱਲੇ ਜਿਹੜੇ ਪੋਰਟ 'ਤੇ ਟਰਾਲਾ ਚੱਕਣਾ ਉੱਥੇ ਚੱਲਿਆ ਮੈਂ, ਤੇ ਗਰੋਸਰੀ ਕਰਨੀ ਇੱਥੇ ਮਾਰਕੀਟ ਆ, ਉੱਥੇ ਜਾਣਾ ਪਹਿਲਾਂ, ਫਿਰ ਉੱਧਰ ਜਾਣਾ। ਇੱਥੇ ਤੇ ਬਹੱਤਰ ਕਿਲੋਮੀਟਰ ਆ ਤੇ ਟਾਈਮ ਇੱਥੇ ਸਾਢੇ ਅੱਠ ਹੋਣੇ ਵਾਲੇ ਸਵੇਰ ਦੇ। ਟਰਾਲਾ ਤਾਂ ਮੈਨੂੰ ਸ਼ਾਮ ਨੂੰ ਮਿਲਣਾ, ਪਰ ਉੱਥੇ ਜਾ ਕੇ ਪਹਿਲੇ ਖੜ੍ਹ ਜਾਣਾ। ਪਹਿਲਾਂ ਚੱਲੇ ਆਪਾਂ ਮਾਰਕੀਟ, ਇੱਧਰ ਮਾਰਕੀਟ ਆ।
Go around the roundabout and take the third. After one hundred meters, turn right, then turn right.
ਆ ਕਿੰਨੇ ਸੋਹਣੇ ਫੁੱਲ ਲੱਗਦੇ।
Turn right, then turn right.
ਇਹ ਬੈਲਜੀਅਮ ਚ ਮੈਂ ਇਸ ਟਾਈਮ ਹਜਾ। ਇਹ ਸਾਹਮਣੇ ਆ ਗਈ ਮਾਰਕੀਟ ਲਿਡਲ, ਇਹ ਆ ਗਈ ਮਾਰਕੀਟ। ਸਾਢੇ ਅੱਠ ਵਜੇ ਓਪਨ ਹੁੰਦੀ। ਟਰੱਕ ਲਾਤਾ ਪਾਰਕ, ਇੱਧਰ ਦੇ ਹੁੰਦੇ ਆ ਆਪਾਂ ਐਂਟਰ। ਲੈ ਰਹੇ ਆਪਾਂ ਸਮਾਨ, ਇੰਨਾ ਕੁਛ ਤਾਂ ਲੈ ਲਿਆ।
ਸਮਾਨ ਆਪਾਂ ਖਰੀਦ ਲਿਆ ਤੇ ਆਪਾਂ ਹੁਣ ਚੱਲਦੇ ਹਾਂ ਆਪਣਾ ਜਿੱਥੇ ਟਰਾਲਾ ਚੱਕਣਾ ਉਹ ਲੋਕੇਸ਼ਨ ਪਰ। ਸੈੱਟ ਕਰਦੇ ਹਾਂ ਪਹਿਲਾਂ ਸਮਾਨ। ਹੁਣ ਦੋ ਹਫ਼ਤੇ ਪਾਰ ਆਪਣੇ ਸਮਾਨ ਤਾਂ ਹੈਗਾ ਤਾਂ ਹੋਰ ਲੈ ਲਿਆ। ਹੁਣ ਆਪਾਂ ਚੱਲੇ ਆਪਣੀ ਲੋਕੇਸ਼ਨ ਪਰ, ਸਾਰਾ ਸਮਾਨ ਕਰ ਲਿਆ set.
Turn right, N three hundred seventy-one, then keep right.
ਪਿੰਡ 'ਚ ਆਇਆ ਤਾ ਮੈਂ ਗਰੋਸਰੀ ਕਰਨ।
Keep right.
ਇੱਧਰ ਗਾਈਆਂ ਬੈਠੀਆਂ ਆਨੰਦ ਲਿਆ ਕਰਦੀਆਂ ਧੁੱਪ ਦਾ। ਘਾਹ ਵੱਢ ਗਏ, ਪੈਕ ਕਰ ਗਏ, ਇੱਦੇ ਰੋਲ ਰੱਖੇ ਹੋਏ, ਇਹ ਸੈੱਟ ਕਰਕੇ ਰੱਖਤੇ ਵੇ। ਇਹ ਪੁਤਲੇ ਟੰਗੇ ਵੇ। ਆਪਾਂ ਪਹੁੰਚ ਚੱਲੇ ਆਪਣੇ ਪੋਰਟ ਪਰ।
After two point two kilometers, turn right, R four.
ਚਾਰ ਵਜੇ ਚੱਕਾਂਗੇ ਟਰਾਲਾ ਉੱਥੇ ਦੇ। ਛੇ ਕਿਲੋਮੀਟਰ ਰਹਿ ਗਿਆ। ਨਵੇਂ ਨਵੇਂ ਗਾਣੇ ਆਏ ਹੋਏ ਵਧੀਆ। ਸਰਜੀਤ ਭੁੱਲਰ ਦਾ ਬਹੁਤ ਵਧੀਆ ਆਇਆ ਵਾ ਗਾਣਾ, ਗੁਲਾਬ ਸਿੱਧੂ ਦਾ ਵਧੀਆ ਆਇਆ ਵਾ ਗਾਣਾ, ਕਰਨ ਔਜਲੇ ਦਾ ਵੀ ਵਧੀਆ ਆਇਆ ਵਾ ਗਾਣਾ। ਉਹ ਚੱਲ ਰਹੇ ਗਾਣੇ। ਆਪਾਂ ਪਹੁੰਚ ਗਏ ਪੋਰਟ ਪਰ। ਡੀ ਐਫ ਡੀ ਐਸ ਇਹ ਪੋਰਟ ਪਰ ਤੇ ਚੱਕਣਾ ਟਰਾਲਾ ਸ਼ਾਮ ਨੂੰ। ਉਹ ਗੱਡੀ ਦੀ ਟ੍ਰੇਨ ਆਈ ਵੀ, ਨਵੀਆਂ ਗੱਡੀਆਂ 'ਚ ਲੋਡ ਹੋਊਗਾ।
ਆਪਾਂ ਪਹੁੰਚ ਗਏ ਪੋਰਟ ਪਰ। ਇੱਦਾਂ ਪਾਰਕ ਲਾਤਾ ਆਪਣਾ ਟਰੇ ਟਰੱਕ ਜੁੰਟ, ਤੇ ਹੁਣ ਸ਼ਾਮ ਨੂੰ ਚੱਕਾਂਗੇ ਟਰਾਲਾ। ਸਮਾਨ ਵੀ ਲੈ ਲਿਆ, ਵਾਧੂ ਹੈ। ਆਪਾਂ ਉੱਥੇ ਪਾਰਕਿੰਗ 'ਚ ਸੌ ਸਾਲੇ ਦੋ ਘੰਟੇ ਸੁਸਤੀ ਪਾ ਲਈ। ਹੁਣ ਸਾਢੇ ਤਿੰਨ ਹੋ ਗਏ, ਚਾਰ ਵਜੇ ਜਾਂਦੇ ਉੱਧਰ ਨੂੰ ਅੰਦਰ ਟਰਾਲਾ ਚੱਕਣ। ਫੇਰ ਸੱਠ ਸੱਤਰ ਕਿਲੋਮੀਟਰ ਚਲਾਉਣੀ, ਅੱਗੇ ਪਾਰਕਿੰਗ ਨਹੀਂ ਹੈਗੀ, ਖੜ੍ਹ ਜਾਣਾ ਉੱਥੇ। ਹੋਰ ਠੀਕ ਠਾਕ ਜੀ, ਜੁੜੇ ਰਹੋ। ਚੰਗੀ ਲੱਗੀ ਤਾਂ ਕਮੈਂਟ ਕਰਿਆ ਕਰੋ। ਦੇਖਦੇ ਹਾਂ ਗੇਟ 'ਤੇ ਐਂਟਰ ਹੁੰਦੇ ਕਿ ਨਹੀਂ। ਹਜੇ ਤਾਂ ਤਿੰਨ ਚੌਂਤੀ ਹੋਏ, ਚਾਰ ਵੱਜਣ ਹਜੇ ਹੈਗੇ ਪੱਚੀ ਕੁ ਮਿੰਟ। ਟਰਾਈ ਕਰਦੇ ਹਾਂ ਇੱਕ ਵਾਰ। ਆਇਆ ਨਹੀਂ ਆਇਆ, ਵੇਟ ਕਰਨਾ ਪੈਣਾ। ਚੱਲਦੇ ਹਾਂ ਵਾਪਸ ਫੇਰ। ਆਪਾਂ ਫੇਰ ਲਾਤਾ ਪਾਰਕਿੰਗ ਟਰੱਕ, ਅੱਧੇ ਘੰਟੇ ਬਾਅਦ ਕਰਦੇ ਹਾਂ ਟਰਾਈ। ਹਜੇ ਤਾਂ ਨਹੀਂ ਆਇਆ ਟਰਾਲਾ, ਤਿੰਨ ਵਾਰੀ ਟਰਾਈ ਕਰ ਲਈ। ਕੈਮਰੇ ਦੀ ਕਲੈਰਿਟੀ ਦੇਖੋ, ਬੈਕ ਕੈਮਰੇ ਦੀ। ਦੇਖਦੇ ਹਾਂ, ਫੇਰ ਕਰਦੇ ਹਾਂ ਪੰਦਰਾਂ ਵੀਹ ਮਿੰਟ ਬਾਅਦ ਟਰਾਈ। ਪੰਜ ਵਜੇ ਮਿਲੀ ਟਿਕਟ। ਹੁਣ ਚੱਲਿਆ ਮੈਂ ਟਰਾਲਾ ਚੱਕਣ ਅੰਦਰ। ਟਰਾਲਾ ਆਪਾਂ ਜੋੜ ਲਿਆ, ਬੜੀ ਮੁਸ਼ਕਲ ਨਾਲ ਮਿਲਿਆ ਟਰਾਲਾ। ਇਹ ਟ੍ਰੇਨ 'ਚ ਟਰੱਕਾਂ ਦੀਆਂ ਬੋਡੀਆਂ ਲੋਡ ਹੋਇਆ ਕਰਦੀਆਂ। ਮੈਂ ਟਰਾਲਾ ਜੋੜ ਲਿਆ, ਮੈਂ ਚੱਲਿਆ ਆਪਣੀ ਲੋਕੇਸ਼ਨ ਨੂੰ, ਫਰਾਂਸ ਨੂੰ, ਉੱਧਰ ਜਾ ਕੇ ਰੁਕੂੰਗਾ।
Turn left, then turn right. Turn right, then turn right.
ਇਹ ਲੱਗੇ ਹੋਏ ਸ਼ਿਪ ਢੋਆ ਢੁਆਈ ਕਰਨ ਨੂੰ।
Turn right, then sharp right.
ਬੱਦਲ ਬਹੁਤ ਸੋਹਣਾ ਲੱਗਿਆ ਕਰਦਾ। ਟਾਈਮ ਇੱਥੇ ਛੇ ਵੱਜ ਗਏ। ਦੇਖਦੇ ਹਾਂ ਹੁਣ ਪਾਰਕਿੰਗ ਮਿਲਦੀ ਕਿ ਨਹੀਂ। ਆਪਾਂ ਹੋਣ ਲੱਗੇ ਐਗਜ਼ਿਟ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਮੇਨ ਰੋਡ ਪਰ।
Off.
Time ਇੱਥੇ ਸਾਢੇ ਛੇ ਹੋ ਗਏ। ਮੈਂ ਆ ਜਾ ਬੈਲਜੀਅਮ 'ਚ ਹੈਗਾ, ਫਰਾਂਸ 'ਚ ਜਾ ਕੇ ਰੁਕੂੰਗਾ। ਧੁੱਪ ਐਨ ਪੂਰੀ ਚੜ੍ਹੀ ਵੀ। ਇੱਧਰ ਆਉਣਾ ਐਨ ਸਾਫ਼।
ਉਹ ਸਾਹਮਣੇ ਘੋੜੇ ਤੇ ਭੇਡਾਂ। ਕਰੋ ਗੱਲ ਮੌਸਮ ਦੀ। ਸਫ਼ਰ ਦਾ ਮੇਰਾ ਇੱਕ ਸੌ ਸੱਠ ਕਿਲੋਮੀਟਰ ਆ। ਦੇਖਦੇ ਹਾਂ ਕਿੱਥੇ ਮਿਲਦੀ parking.
And take the second exit, N five hundred eighteen.
Belgium France ਦੇ ਬਾਰਡਰ ਪਰੇ ਘੁੰਮਿਆ ਕਰਦਾ ਉੱਪਰੇ। ਗੋਰੇ ਘੁਮਾਉਣ ਲੱਗ ਪਏ ਕੁੱਤੇ। ਸ਼ਾਮ ਦੇ ਸੱਤ ਵੱਜ ਗਏ। ਆਇਆ ਪੱਚੀ ਤੀਹ ਕਿਲੋਮੀਟਰ ਦੂਰ ਆ ਪਾਰਕਿੰਗ। ਆਇਆ ਮੈਂ ਬੈਲਜੀਅਮ 'ਚ ਹੈਗਾ, ਫਰਾਂਸ 'ਚ ਘੁੰਮਿਆ ਕਰਦਾ ਮੈਂ ਤਾਂ। ਤੇ ਪਾਰਕਿੰਗ ਦੇਖਿਆ ਕਰਦਾ, ਪਾਰਕਿੰਗ ਮਿਲ ਜਾਓ ਹੁਣ। ਦੇਖਦੇ ਹੁਣ ਕਿਹੜੀ ਟੱਕਰ ਦੀ। ਐ ਮੈਂ ਪਿੰਡਾਂ ਪੁੰਡਾਂ ਵਿੱਚ ਘੁੰਮਦਾ, parking ਦੇ ਘੱਟੇ ਚਾਂਸ ਲੱਗਦੇ।
After eight hundred meters, cross the roundabout and take the second exit, N forty-seven.
ਨਹੀਂ ਨਾ ਮੇਨ ਰੋਡ ਪਰ ਸਾਈਡ ਨਾ ਹੁੰਦਾ ਇੱਕ ਗੱਡੀ ਦੀ ਪਾਰਕਿੰਗ, ਉੱਥੇ ਖੜਨਾ ਪੈਣਾ। ਟੈਂਕੀ ਨੂੰ ਕਿੰਨਾ ਸੋਹਣਾ ਪੇਂਟਿੰਗ ਕੀਤੀ ਵੀ। ਇਹ ਬੋਰਡ ਲੱਗਿਆ ਵਾ। ਇਹ ਮੇਨ ਰੋਡ ਨਾਲ ਨਾ ਇੱਕ ਦੋ ਗੱਡੀ ਖੜਨੇ ਨੂੰ ਹੁੰਦਾ ਹੀ ਨਹੀਂ ਬਣਾਇਆ ਵਾ। ਤੇ ਫਿਰ ਇੱਥੇ ਹੀ ਰੋਕਾਂਗੇ, ਫਿਰ ਚਲਾਉਂਦੇ ਆ, ਜੇ ਮਿਲ ਗਈ ਠੀਕ ਹੈ, ਨਹੀਂ ਤਾਂ ਫਿਰ ਇੱਥੇ ਲਾ ਦੇਣੀ ਸਾਈਡ ਨੂੰ। ਅੱਠ ਵੱਜ ਗਏ, ਸੂਰਜ ਐਨ ਪੂਰਾ ਚੜਿਆ ਵਾ। ਸੂਰਜ ਪੈਂਦਾ ਸਾਹਮਣੇ ਦਾ, ਐਨ ਵਧੀਆ view ਆਉਂਦਾ।
Go right on the roundabout and take the first exit, N seventeen, then keep left.
ਜਿਹੜਾ ਮੇਨ ਰਸਤਾ ਤੋਂ ਬੰਦ ਦਾ, ਘੁੰਮ ਫਿਰ ਕੇ ਇਹ ਟਰੱਕ ਮਗਰੇ ਲਾਇਆ ਮੈਂ। ਹੁਣ ਪੈ ਗਏ ਉੱਦਾਂ ਸਿੱਧੇ ਰਾਹ। ਪਿੰਡਾਂ ਪੁੰਡਾਂ ਵਿੱਚ ਹੀ ਪੈ ਗਏ, ਸਿੱਧੇ ਰਾਹ ਪੈਣਾ ਹੁਣ।
ਇੱਧਰ ਨੂੰ ਧੁੱਪ ਵਧੀਆ ਵੱਜਦੀ, ਇੱਧਰ ਨੂੰ ਵਧੀਆ ਆਉਂਦਾ ਵਿਊ। ਟਾਈਮ ਇੱਥੇ ਅੱਠ ਪੈਂਤੀ ਹੋ ਗਏ। ਇਹ ਪਾਰਕਿੰਗ ਮਿਲੀ, ਜਾਣਾ ਮੈਂ ਉੱਧਰ ਨੂੰ ਹੀ ਹੈ, ਘੁਮਾ ਕੇ ਮੈਂ ਗੱਡੀ ਇੱਧਰ ਲਾਤੀ, ਇੱਥੇ ਖਾਲੀ ਦੀ। ਇਹ ਤਰਵੰਜਾ ਕਿਲੋਮੀਟਰ ਰਹਿ ਗਏ ਇੱਥੇ ਦੇ, ਘੰਟੇ ਦਾ ਰਸਤਾ। ਸੋਮਵਾਰ ਨੂੰ ਚੱਲਾਂਗੇ ਸੱਤ ਵਜੇ ਇੱਥੇ ਦੇ। ਦੋ ਦਿਨ ਲਈਏ ਰੈਸਟ। ਤੇ ਸਾਹਮਣੇ ਪਿੰਡ ਹੈ, ਘੁਮਾਵਾਂਗੇ ਤੁਹਾਨੂੰ, ਦਿਖਾਵਾਂਗੇ ਪਿੰਡ ਕੱਲ੍ਹ ਨੂੰ। ਪਾਰਕਿੰਗ ਲਾਤੀ ਐ ਪਿੰਡ ਦੇ ਬਿਲਕੁਲ ਬਾਹਰ। ਦੋ ਦਿਨ ਹੁਣ ਇੱਥੇ ਰਹਿਣਾ ਤੇ ਘੁੰਮਾਂਗੇ ਕੱਲ੍ਹ ਪਿੰਡ, ਘੁੰਮ ਕੇ ਆਊਂਗਾ ਇੱਥੇ ਵਾਲਾ। ਇਹ ਹੈ ਕਣਕ। ਹੁਣ ਬਣਾਈਏ ਚਾਵਲ, ਖਾਈਏ ਪੀਏ, ਭੁੱਖ ਲੱਗੀ, ਨੌ ਵੱਜ ਗਏ ਇੱਥੇ। ਆਪਾਂ ਲਾਤੇ ਪੜਦੇ ਤੇ ਹੁਣ ਬਣਾਉਣਾ ਚੌਲ। ਇੱਥੇ ਹੋ ਗਏ ਨੌ ਦਸ ਤੇ ਹੁਣ ਦੋ ਦਿਨ ਰੈਸਟ। ਸੋਮਵਾਰ ਨੂੰ ਛੇ ਕੁ ਸਾਢੇ ਛੇ ਵਜੇ ਤੁਰਾਂਗੇ ਤੇ ਦੋ ਚਾਰ ਤੁਹਾਡੇ ਨਾਲ ਗੱਲਾਂ ਕਰੀਏ। ਵੈਸੇ ਤਾਂ ਮੈਨੂੰ ਗੱਲਾਂ ਸੁਣਨ ਦਾ ਸ਼ੌਕੀਨ ਆ ਮੈਂ ਤਾਂ, ਗੱਲਾਂ ਗੁੱਲਾਂ ਮੈਨੂੰ ਘੱਟੇ ਆਉਂਦੀਆਂ।
ਅਤੇ ਹੌਲੀ ਹੌਲੀ ਬੰਦਾ ਹਰੇਕ ਕੰਮ 'ਚ, ਕੋਈ ਵੀ ਕੰਮ 'ਚ ਪੈਂਦਾ ਬੰਦਾ, ਹੌਲੀ ਹੌਲੀ ਕਾਮਯਾਬ ਹੁੰਦਾ। ਅਤੇ ਮੈਂ ਨਾ ਬਿਲਕੁਲ ਕੋਰਾ ਅਨਪੜ੍ਹ ਹੈ। ਪੜ੍ਹੇ ਘਰਦਿਆਂ ਨੇ ਵਧੀਆ ਸਕੂਲ 'ਚ ਪੜ੍ਹਾਏ ਪੜ੍ਹੂਏ, ਪੜ੍ਹਨੇ ਨੂੰ ਹੈ ਨਹੀਂ ਤਾ ਆਪਣਾ ਦਿਮਾਗ। ਅਤੇ ਮੈਂ ਹਰੇਕ, ਮੈਨੂੰ ਪਤਾ ਮੈਂ ਹਰੇਕ ਕੰਮ ਕਰ ਸਕਦਾ। ਮੈਂ ਇੱਥੇ ਵੀ ਕਦੇ ਸੋਚਿਆ ਨਹੀਂ ਤਾ ਵੀ ਮੈਂ ਇੱਥੇ ਪਹੁੰਚ ਜਾਊਂਗਾ, ਇੱਥੇ ਪਹੁੰਚ ਗਏ। ਜਿਹੜੇ ਕੰਮ ਨੂੰ ਹੱਥ ਪਾ ਲਈਦਾ ਉਹ ਸਾਰੇ ਕਰੀਦੇ ਕਰੀਦੇ, ਜੋ ਸੋਚ ਲਿਆ ਉਹ ਕਰਨਾ ਹੀ ਕਰਨਾ। ਅਤੇ ਹੌਲੀ ਹੌਲੀ ਸਾਰਾ ਕੁਛ ਆਊਗਾ, ਸਬਰ ਦਾ ਫਲ ਮਿੱਠਾ ਹੁੰਦਾ। ਅਤੇ ਮੈਂ ਜਿਹੜੇ ਜਿਹੜੇ ਸੋਚਦੇ ਵੀ ਸਾਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਪੜ੍ਹਾਈ ਤਾਂ ਜ਼ਰੂਰੀ ਹੈ, ਪੜ੍ਹਨਾ ਲਿਖਣਾ ਜ਼ਰੂਰੀ ਹੈ, ਪਰ ਹੁਣ ਨਹੀਂ ਦਿਮਾਗ ਚੱਲਦਾ, ਨਹੀਂ ਬੰਦੇ ਨੂੰ ਪੜ੍ਹਨਾ ਲਿਖਣਾ ਆਉਂਦਾ। ਅਤੇ ਜਿਹੜੇ ਹਾਰ ਮੰਨ ਕੇ ਬੈਠ ਜਾਂਦੇ, ਮੈਂ ਉਹਦੇ ਵਾਸਤੇ ਮੈਂ ਬਣਨਾ ਚਾਹੁੰਦਾ ਮਿਸਾਲ ਵੀ ਜੇ ਤੁਹਾਡੇ ਕੋਲ ਜ਼ਿਆਦਾ ਤੁਹਾਡੇ ਕੋਲ ਹੌਸਲਾ ਹੈ ਨਾ, ਤੁਸੀਂ ਕੁਛ ਵੀ ਕਰ ਸਕਦੇ। ਮੈਂ ਇੱਥੇ ਹਰੇਕ ਨਾਲ ਗੱਲਬਾਤ ਕਰ ਲੈਂਦਾ, ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ। ਮੈਂ ਹਰੇਕ ਨਾਲ ਗੱਲਬਾਤ ਕਰ ਲੈਂਦਾ, ਪਰ ਮਹਾਰਾਜ ਇਹ ਕਰਾਉਣੇ ਵਾਲਾ। ਜੇ ਜਿੰਨੀ ਅੰਗਰੇਜ਼ੀ ਆਉਂਦੀ ਉਨੀ ਕੁ ਬੋਲਦੀ ਦੀ, ਜੇ ਉਹ ਵੀ ਖਤਮ ਹੈ ਤਾਂ ਪੰਜਾਬੀ ਵੀ ਪੰਜਾਬੀ ਹੋਈ ਚੱਲਦੀ। ਜੇ ਉਹ ਵੀ ਨਾ ਸਮਝ ਆਵੇ ਫਿਰ ਆਪਣੇ ਗੂਗਲ ਬਾਬਾ ਹੈਗਾ, ਟਰਾਂਸਲੇਸ਼ਨ ਚੱਲੀ ਜਾਂਦਾ ਵਧੀਆ। ਜੇ ਬੰਦਾ ਹਾਰ ਮੰਨ ਜਾਵੇ ਨਾ, ਹਾਰ ਮੰਨ ਕੇ ਬੈਠ ਜਾਵੇ ਮੇਰੇ 'ਤੇ ਨਹੀਂ ਹੋਣਾ, ਫੇਰ ਤਾਂ ਨਹੀਂ ਕੁਛ ਵੀ ਹੋਣਾ। ਜੇ ਅਸੀਂ ਸੋਚੀਏ ਤਾਂ ਸਭ ਕੁਛ ਹੋ ਸਕਦਾ। ਮੈਂ ਜਿਹੜੇ ਸੋ ਜਿਹੜੇ ਸੋਚਦੇ ਨੇ ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਇੱਦਾਂ ਕਿਆ ਹੋਊਗਾ, ਕਿੱਦਾਂ ਹੋਊਗਾ, ਘਰਾਂ ਦੇ ਪੈਰ ਪੱਟਣਾ ਪੈਣਾ। ਬਾਅਦ ਮਨ 'ਚ ਨੈਗੇਟਿਵਿਟੀ ਨਹੀਂ, ਪੋਜ਼ੀਟਿਵਿਟੀ ਲੈ ਕੇ ਤੁਰਨਾ ਪੈਣਾ। ਕੋਈ ਕੰਮ 'ਚ ਪੋਜ਼ੀਟਿਵਿਟੀ ਲੈ ਕੇ ਤੁਰਨਾ ਪੈਣਾ, ਨੈਗੇਟਿਵਿਟੀ ਨਹੀਂ। ਹੁਣ ਇੱਥੇ ਨਾ ਕੋਈ ਪਾਣੀ ਹੈ ਨਾ ਕੁਛ ਹੈ, ਅਤੇ ਹਰੇਕ ਸਿਚੁਏਸ਼ਨ 'ਚ ਬੰਦੇ ਨੂੰ ਆਪਣਾ ਝੱਲਣਾ ਪੈਂਦਾ ਕੰਮ, ਇਹ ਸਾਰਾ ਕੁਛ ਆਪੇ ਹੈਂਡਲ ਕਰਨਾ। ਅਤੇ ਜੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੇ ਦੇਖਦੇ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਦੋ ਦਿਨ ਮੈਂ ਇੱਥੇ ਹੀ ਹੈ, ਪਿੰਡ 'ਚ ਮੈਂ ਘੁੰਮੂਗਾ, ਕੱਲ੍ਹ ਨੂੰ ਜਾਊਂਗਾ। ਪਹਿਲਾਂ ਮੈਂ ਆਪਣੀ ਗੱਡੀ ਸਾਫ਼ ਕਰਨੀ ਬਾਹਰ 'ਤੇ। ਮੈਂ ਹਰ ਵੀਕਐਂਡ ਆਪਣੀ ਗੱਡੀ ਸਾਫ਼ ਕਰਦਾ ਕਰਦਾ ਬਾਹਰ ਅਤੇ ਅੰਦਰ ਦੇ ਵੀ। ਇਹ ਰਿਜ਼ਕ ਹੈ, ਇਹਦਾ ਪੂਰਾ ਧਿਆਨ ਰੱਖੀਦਾ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੈਂ ਬਿਲਕੁਲ ਦੇਸੀ ਬੰਦਾ ਅਤੇ ਦੇਸੀ ਹੀ ਰਹਿਣਾ। ਮੈਂ ਤਾਂ ਆਪਣੇ ਚੈਨਲ ਦਾ ਵੀ ਨਾਂ ਦੇਸੀ ਮੁੰਡਾ ਰੱਖ ਲਿਆ।
ਮੈਂ ਡਾਊਨ ਟੂ ਅਰਥ ਹੈ ਜਿੱਦਾਂ ਕਹਿੰਦੇ ਹੁੰਦੇ, ਗਲਤ ਵੀ ਬੋਲ ਹੋ ਜਾਂਦਾ ਮੇਰੇ ਤੇ, ਚੱਲੀ ਜਾਂਦਾ ਸਭ ਕੁਛ, ਪਤਾ ਹੀ ਹੈ ਦੇਖਣ ਵਾਲਿਆਂ ਨੂੰ ਵੀ ਬੰਦਾ ਦੇਸੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ ਆਪਣਾ। ਠੀਕ ਹੈ ਫਿਰ, ਇਸ ਟਾਈਮ ਹੈਗਾ ਫਰਾਂਸ, ਸੋਮਵਾਰ ਨੂੰ ਕਰਾਂਗੇ ਖਾਲੀ, ਪੰਜਾਹ ਕਿਲੋਮੀਟਰ ਇੱਥੇ ਦੇ। ਬਸ ਗੱਲਾਂ ਕੁਛ ਆ ਜਾਂਦੀਆਂ ਦਿਮਾਗ 'ਚ ਤਾਂ ਕਰ ਲਈਦੀ, ਨਹੀਂ ਤਾਂ ਮੈਂ ਗੱਲਾਂ ਸੁਣਨੇ ਦਾ ਸ਼ੌਕੀਨ ਹੈ। ਕਮੈਂਟ ਕਰਕੇ ਕਮੈਂਟ ਕਰਿਆ ਕਰੋ, ਆਪਣਾ ਹਾਲ ਚਾਲ ਦੱਸਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ। ਜੇ ਹੁਣ ਇੰਨੀਆਂ ਗੱਲਾਂ ਕੀਤੀਆਂ ਤਾਂ ਇੱਕ ਗੱਲ ਹੋਰ ਕਰ ਲੈਂਦੇ। ਮੇਰੀ ਮੇਰੀ ਸਪੋਰਟ ਬੈਕਬੋਨ ਹੈਗੀ ਮੇਰੀ ਘਰ ਵਾਲੀ, ਉਹ ਬਹੁਤ ਮੇਰਾ ਕਰਦੀ ਅਤੇ ਮੈਨੂੰ ਹਰੇਕ ਉਹਦੀ ਸਪੋਰਟ ਹੁੰਦੀ ਅਤੇ ਮੈਂ ਬਿਲਕੁਲ ਦੇਸੀ ਜਿਹਾ ਬੰਦਾ ਹੈ। ਮੇਰੇ ਦੋ ਬੱਚੇ ਹੈ, ਮੁੰਡਾ ਹੈ, ਕੁੜੀ ਆ, ਅਤੇ ਮੈਂ ਸ਼੍ਰੀ ਅਨੰਦਪੁਰ ਸਾਹਿਬ ਦਾ ਰਹਿਣੇ ਵਾਲਾ ਹੈ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਵੀ ਹੁਣ ਗੱਲ ਮੈਂ ਕਰੇ ਲਈਏ।